ਜਲੰਧਰ ਵੈਸਟ ਵਿਧਾਨ ਸਭਾ ਸੀਟ ਤੇ ਜਿਮਨੀ ਚੌਂਚ ਆਪ ਸਰਕਾਰ ਨੇ ਤਾਕਤ ਚੋਕ ਦਿੱਤੀ ਹੈ ਪਿਛਲੇ ਦਿਨੀ ਸੀਐਮ ਮਾਨ ਨੇ ਰੋਡ ショਅ ਕੱਢਿਆ ਇਸ ਦੌਰਾਨ ਮੁੱਖ ਮੰਤਰੀ ਦੇ ਨਿਸ਼ਾਨੇ ਤੇ ਸਾਬਕਾ ਆਪ ਵਿਧਾਇਕ ਸ਼ੀਤਲੰਗਰਾਲ ਅਤੇ ਸਾਬਕਾ ਐਮਪੀ 소ਸ਼ੀਲ ਕੁਮਾਰ ਰਿੰਕੂ ਰਹੇ ਸੀਐਮ ਮਾਨ ਨੇ ਦੋਵਾਂ ਲੀਡਰਾਂ ਤੇ ਲੋਕਾਂ ਨੂੰ ਧੋਖਾ ਦੇਣ ਦਾ ਇਲਜ਼ਾਮ ਲਾਇਆ ਅਪੀਲ ਕੀਤੀ ਕਿ ਚੋਣ ਚ ਸਬਕ ਸਿਖਾਇਆ ਜਾਵੇ ਇਹ ਜਿਹੜੀ ਚੋਣ ਹੈ ਇਹ ਚੋਣ ਜਿਹੜੀ ਇਲੈਕਸ਼ਨ ਹੈ 10 ਤਰੀਕ ਨੂੰ ਇਹ ਆਉਣੀ ਨਹੀਂ ਚਾਹੀਦੀ ਸੀ ਜੇ ਬੰਦੇ ਦੀ ਨੀਅਤ ਸਾਫ਼ ਹੁੰਦੀ ਤਾਂ ਇਹ ਵੋਟਾਂ ਪੈਣੀਆਂ ਨਹੀਂ ਚਾਹੀਦੀਆਂ ਸੀ ਪਰ ਤੁਸੀਂ ਪਹਿਲਾਂ ਵੀ ਵੋਟਾਂ ਪਾ ਕੇ ਜਿਤਾਇਆ ਪਰ ਉਹ ਬੰਦਾ ਇਹੋ ਜਿਹਾ ਨਿਕਲਿਆ ਆ ਕਿ ਜਿਹੜਾ ਕਦੇ ਇੱਧਰ ਨੂੰ ਕਦੇ ਉੱਧਰ ਨੂੰ ਲਾਲਚ ਵਾਸਤੇ ਛਾਲਾਂ ਮਾਰਦਾ ਰਿਹਾ ਤਾਂ ਪ੍ਰਮਾਤਮਾ ਨੇ ਕਿਹਾ ਕੋਈ ਗੱਲ ਨਹੀਂ ਫਿਰ ਜਿਹੜੀ ਪਦਵੀ ਤੇ ਤੈਨੂੰ ਪਹੁੰਚਾਇਆ ਉਹ ਤੋਂ ਵੀ ਤੈਨੂੰ ਤਾਰਾਂਗੇ 10 ਤਰੀਕ ਨੂੰ ਉੱਤਰ ਜਿਉਂਗਾ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਬਹੁਤ ਘੱਟ ਬੰਦਿਆਂ ਨੂੰ ਮਿਲਦਾ ਜਦੋਂ ਲੋਕ ਚੁਣ ਲੈਂਦੇ ਨੇ ਤੁਹਾਨੂੰ ਤੇ ਲੋਕ ਜਦੋਂ ਚੁਣ ਲੈਣ ਲੋਕਾਂ ਨੂੰ ਤੁਸੀਂ ਐ ਚੁਟਕੀ ਸਮਝਣ ਲੱਗ ਜਓ ਇਹ ਗਲਤ ਗੱਲ ਆ ਉਹ ਧੋਖਾ ਜਿਹੜਾ ਕੀਤਾ ਇਹਨੂੰ ਪਹਿਲਾਂ ਵਾਲੇ ਉਮੀਦਵਾਰ ਨੇ ਉਹ ਗਲਤ ਆ ਤੇ ਅੱਜ ਤੁਹਾਡਾ ਕਾਠੇ ਦੱਸਦਾ ਕਿ ਤੁਸੀਂ ਉਹਨੂੰ ਸਭ ਕੁਝ ਕਰਨ ਵਾਸਤੇ ਤਿਆਰ ਹੋ 10 ਤਰੀਕ ਨੂੰ ਝਾੜੂ ਦਾ ਬਟਨ ਦੱਬਣ ਨੂੰ ਤਿਆਰੋਂ ਦੋ ਜਾਣੇ ਸੀ ਉਹ ਬਹੁਤ ਮਿਹਨਤ ਕੀਤੀ ਮੈਂ ਵੀ ਪਿਛਲੀ ਵਾਰ ਜਿੰਮੀ ਚੌਣ ਚ ਮਿਹਨਤ ਕੀਤੀ ਐਮਪੀ ਵਾਸਤੇ ਐਮਪੀ ਬਣਾਇਆ ਦਿੱਲੀ ਭੇਜਤਾ ਪਰ ਮਨ ਚ ਨਾ ਲਾਲਚ ਜਿਹੜਾ ਸੀ ਉਹ ਜ਼ਿਆਦਾ ਸੀ ਕਹਿੰਦਾ ਪਤਾ ਨਹੀਂ ਉਧਰੋਂ ਮੈਨੂੰ ਕੁਝ ਹੋਰ ਮਿਲ ਜੂ ਕੀ ਮਿਲ ਗਿਆ ਵੇਲਾ ਹੋ ਗਿਆ ਇੱਕ ਵੇਲਾ ਹੋ ਗਿਆ ਇੱਕ 13 ਤਰੀਕ ਨੂੰ ਵੇਲਾ ਹੋ ਜੂ ਆ ਸਾਰਾ ਖਰਚਾ ਜਿਹੜਾ ਹੋ ਰਿਹਾ ਇਹ ਖਰਚਾ ਜਿਹੜਾ ਖਜ਼ਾਨੇ ਚ ਹੀ ਹੋਊਗਾ ਕਿਤੇ ਨਾ ਕਿਤੇ ਤੁਹਾਡੇ ਟੈਕਸ ਦੇ ਪੈਸੇ ਇਹ ਹੋਣਾ ਨਹੀਂ ਚਾਹੀਦਾ ਸ ਇਹ ਹਜੇ ਉਮੀਦਵਾਰ ਜਿਹ ਹਜੇ ਜਿਹੜੇ ਛੱਡਦੇ ਨੇ ਉਹਨਾਂ ਨੂੰ ਜੁਰਮਾਨਾ ਹੋਣਾ ਚਾਹੀਦਾ ਉਹਨਾਂ ਨੂੰ ਕਿ ਤੁਸੀਂ ਲੋਕਾਂ ਦਾ ਕਿਉਂ ਛੱਡ ਕੇ ਵੀ ਰਾਹ ਚ ਲੋਕਾਂ ਨੂੰ ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ ਸਮਝ ਰੱਖਿਆ ਦਸਤਾਰੀ ਸੋਚਦੇ ਬੇਰਾ ਦੇ ਅਨੇਕੋ ਕੇ ਦਸਤਾਰੀ ਸੋਚਦੇ ਚਲੋ ਪ੍ਰਮਾਤਮਾ ਨੇ ਕਿਸੇ ਹੋਰ ਵਾਸਤੇ ਵੀ ਮੌਕਾ ਬਣਾਉਣਾ ਹੁੰਦਾ ਇੱਕ ਸਾਉ ਨੇਕ ਇਮਾਨਦਾਰ ਸੱਚੀ ਮੁੱਚੀ ਜਿਹਦਾ ਨਾਮ ਵੀ ਭਗਤਾਂ ਜਿਹੜਾ ਹੈ ਵੀ ਭਗਤਾਂ ਉਹਨੂੰ ਮੌਕਾ ਮਿਲਣਾ ਚਾਹੀਦਾ